ਹੋਰ ਉੱਪਰ
ਹਾਂਜੀ ਵੀਰੇ, ਸ਼ੁਭ ਨਾਮ ਜੀ?
Ekampreet Singh.
ਕਿਹੜੀ ਕਲਾਸ?
12th।
Commerce.
ਅੱਛਾ, ਕਿੰਨੇ ਨੰਬਰ ਆਏ ਨੇ, ਕਦੋਂ ਪਤਾ ਲੱਗਿਆ ਤੁਹਾਨੂੰ?
100%।
ਮੈਡਮ ਨੇ ਦੱਸਿਆ ਸੀ 500 ਆਊਟ ਆਫ 500 ਆਏ।
ਅੱਛਾ, ਕਿੰਨੀ ਕੁ ਖੁਸ਼ੀ ਹੋਈ ਮਨ ਨੂੰ?
ਬਹੁਤ ਖੁਸ਼ੀ ਤਾਂ ਹੈਗੀ ਹੈ।
ਬਹੁਤ ਖੁਸ਼ੀ ਹੈ। ਕਿੰਨੀ ਕੁ ਮਿਹਨਤ ਕਰਦੇ ਸੀ? ਕਹਿੰਦੇ ਤੁਸੀਂ ਗੇਮਾਂ ਵੀ ਖੇਡਣ ਵਾਸਤੇ ਬਾਹਰ ਵੀ ਜਾਂਦੇ ਹੁੰਦੇ ਸੀ।
ਪੰਜ।
ਹਾਂਜੀ।
ਕਿੱਥੇ?
ਮੈਂ ਗਿਆ ਸੀਗਾ, ਨੈਸ਼ਨਲ ਖੇਡਿਆ ਮੈਂ, ਛੱਤੀਸਗੜ੍ਹ, ਅਸਾਮ ਵਗੈਰਾ ਵੀ ਗਿਆ ਸੀ। ਹਾਂਜੀ, ਮੇਰੇ ਕੋਚ ਸਾਹਿਬ ਸੀਗੇ ਸਰਦਾਰ ਅਮਨਜੀਤ ਸਿੰਘ ਭੱਟੀ, ਉਹਨਾਂ ਨੇ ਸਿਖਾਇਆ ਅਤੇ ਉਹਨਾਂ ਕਰਕੇ ਉੱਥੇ ਤੱਕ ਗਿਆ ਅਤੇ ਉਹਦੇ ਐਕਸਟਰਾ ਨੰਬਰ ਵੀ ਲੱਗੇ ਆ ਅਤੇ ਬਾਕੀ ਮੈਡਮਾਂ ਦੀ ਮਿਹਨਤ ਆ।
ਕਿਹੜੀ ਕਿਹੜੀ ਗੇਮ ਖੇਡਦਾ?
ਗੱਤਕਾ ਖੇਡਦਾ ਸੀ।
ਅੱਛਾ।
ਅੱਛਾ, ਜਿਸ ਤਰ੍ਹਾਂ ਤੁਹਾਡਾ ਸਬਜੈਕਟ ਜਿਹੜਾ ਕਮਰਸ ਆ, ਕਾਫੀ ਟਫ ਸਬਜੈਕਟ ਸੀਗਾ, ਨਾਲ ਗੇਮ, ਕਿੰਨੀ ਕੁ ਮਿਹਨਤ ਕਰਦੇ ਸੀ, ਕਿੰਨੇ ਘੰਟੇ ਜਿਹੜੀ ਪੜ੍ਹਾਈ ਕਰਦੇ ਸੀਗੇ?
ਬੇਟੇ, ਰਣਜੀਤ ਸਰ ਕੋ ਰਣਜੀਤ ਸਰ।
ਪੜ੍ਹਾਈ ਕਰਦਾ ਸੀਗਾ, ਪਰ ਠੀਕ ਠਾਕ ਹੀ ਕਰਦਾ ਸੀ, ਪਰ ਮਨ ਲਾ ਕੇ ਸਮਝ ਕੇ ਕਰਦਾ ਸੀਗਾ।
ਅੱਛਾ, ਟਿਊਸ਼ਨ ਵਗੈਰਾ ਵੀ ਕੋਈ ਰੱਖੀ ਸੀ?
ਮੈਂ ਟਿਊਸ਼ਨ ਨਹੀਂ ਰੱਖੀ, ਮੈਡਮ ਹੀ ਬਹੁਤ ਆ।
ਚੱਲ ਫਿਰ ਬੰਦ ਕਰਦੇ ਹਾਂ।
ਅੱਛਾ।
ਅੱਛਾ, ਹੁਣ ਪਰਿਵਾਰਕ ਮੈਂਬਰਾਂ ਨੂੰ ਪਹਿਲਾਂ ਦੱਸਿਆ ਸੀ ਵੀ ਇੰਨੀ ਮਿਹਨਤ ਕੀਤੀ ਜਾਂ ਇੰਨੇ ਨੰਬਰ ਆਉਣੇ, ਜਾਂ ਉਮੀਦ ਸੀਗੀ ਕੋਈ?
ਇਹਨਾਂ ਨੂੰ ਤਾਂ ਘੱਟ ਹੀ ਸੀਗੀ, ਕਹਿੰਦੇ ਮੈਰਿਟ ਤੱਕ ਹੀ ਆਊਗੇ, ਪਰ ਫਸਟ ਆ ਗਈ।
ਅੱਛਾ, ਤੁਹਾਨੂੰ ਉਮੀਦ ਸੀਗੀ?
ਹਾਂਜੀ।
ਮਿਹਨਤ ਕਿੰਨੀ ਕਰਦੇ ਸੀ ਪੜ੍ਹਾਈ ਤੇ, ਕਿੰਨੀ ਕੁ ਟਾਈਮ ਲੈਂਦੇ ਸੀ?
2-3 ਘੰਟੇ ਦਾ ਲਾਉਂਦਾ ਸੀਗਾ ਦਿਨ ਦੇ।
ਕਹਿੰਦੇ ਖੇਡਣ 'ਚ ਕਹਿੰਦੇ ਜ਼ਿਆਦਾ ਧਿਆਨ ਸੀਗਾ?
ਹਾਂਜੀ।
ਪੜ੍ਹਾਈ 'ਚ ਘੱਟ ਸੀ?
ਪੜ੍ਹਾਈ 'ਚ ਵੀ ਸੀਗਾ, ਨਾਲ ਨਾਲ ਖੇਡਿਆ।
ਐਂਡ ਟਾਈਮ ਤੇ ਜ਼ਿਆਦਾ ਸੀਗਾ।
End time ਤੇ ਜ਼ਿਆਦਾ।
ਡੈਡੀਕੇਸ਼ਨ ਸੀ, ਡੈਡੀਕੇਸ਼ਨ।
ਹਾਂ।
ਹੁਣ ਅੱਗੇ ਦਾ ਕੀ ਪਲਾਨ ਹੈਗਾ ਤੁਹਾਡਾ?
ਅੱਗੇ ਪੜਾਂਗੇ ਹੋਰ।
ਕੀ ਬਣਨਾ ਕੀ ਚਾਹੁੰਦੇ ਹੋ?
LLB ਕਰਨੀ ਆ ਅੱਗੇ।
LLB ਕਰਨੀ ਹੈ, ਵਕੀਲ ਬਣਨਾ ਚਾਹੁੰਦੇ ਹੋ। ਅੱਛਾ, ਹੋਰਾਂ ਬੱਚਿਆਂ ਨੂੰ ਕੀ ਮੈਸੇਜ ਜਾਂ ਕੀ ਸੁਨੇਹਾ ਜਿਹੜਾ ਦੇਣਾ ਚਾਹੁੰਦੇ ਹੋ?
ਬੇਟਾ, ਰਣਜੀਤ ਸਰ ਕੋ ਮੈਸੇਜ।
ਮੈਸੇਜ ਇਹੀ ਆ, ਬਸ ਪੜ੍ਹੋ, ਧਿਆਨ ਲਾ ਕੇ ਪੜ੍ਹੋ ਵਧੀਆ, ਅਤੇ ਗੇਮਾਂ ਵੱਲ ਵੀ ਧਿਆਨ ਦਿਓ, ਉਹਦੇ ਨਾਲ ਐਕਸਟਰਾ ਨੰਬਰ ਵੀ ਲੱਗੇ ਆ।
ਠੀਕ ਹੈ।
ਬਸ ਆਹੀ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਨੀਰੂ ਕੋੜਾ ਹੈ। ਮੈਂ BCM senior secondary focal point ਦੀ ਪ੍ਰਿੰਸੀਪਲ ਹਾਂ। ਸਭ ਤੋਂ ਪਹਿਲਾਂ ਮੈਂ ਪਰਮਾਤਮਾ ਦਾ ਧੰਨਵਾਦ ਕਰਦੀ ਹਾਂ ਵੀ ਸਾਡਾ ਬੱਚਾ ਪੰਜਾਬ 'ਚ ਕਮਰਸ ਕਲਾਸ 'ਚ ਟੋਪਰ ਆਇਆ ਹੈ। ਇਹ ਨੈਸ਼ਨਲ ਪਲੇਅਰ ਹੈ ਕਰਾਟੇ ਦਾ ਔਰ ਬਾਹਰ ਵੀ ਖੇਲਣ ਜਾਂਦਾ, ਲੇਕਿਨ ਬੜੇ ਦਿਨ ਮਿਸ ਵੀ ਹੁੰਦੇ ਆ ਸਕੂਲ 'ਚ, ਲੇਕਿਨ ਟੀਚਰ ਨੇ ਪੂਰੀ ਮਿਹਨਤ ਕਰਾਈ, ਬੱਚੇ ਨੂੰ ਵੀ ਲਗਨ ਲੱਗ ਗਈ ਸੀ ਔਰ ਬੜੀ ਮਿਹਨਤ ਕਰਦਾ ਸੀ।
ਕਿੰਨੇ ਨੰਬਰ ਜਿਹੜੇ ਬੱਚੇ ਦੇ?
500 ਚੋਂ 500, 100% ਨੰਬਰ। ਹਾਂ, ਗੱਤਕੇ, ਸੌਰੀ, ਗੱਤਕੇ। ਠੀਕ ਹੈ।